ਇਹ ਗੱਲ ਸੌ ਫੀਸਦੀ ਸਹੀ ਹੈ ਕਿ ਹਿੰਮਤ ਦੀ ਕੋਈ ਸੀਮਾ ਨਹੀਂ ਹੁੰਦੀ ਤੇ ਕੁਰਬਾਨੀ ਦਾ ਕੋਈ ਧਰਮ ਨਹੀਂ ਹੁੰਦਾ। ਇਸੇ ਹੀ ਜਜ਼ਬੇ ਦੇ ਨਾਲ ਹਜ਼ਾਰਾਂ ਭਾਰਤੀ ਫੌਜੀ ਜਿਹੜੇ ਕਿ ਦੂਸਰੀ ਵਿਸ਼ਵ ਜੰਗ ਦੌਰਾਨ Italy ਨੂੰ ਗੁਲਾਮੀ ਦੀਆਂ ਬੇੜੀਆਂ ਤੋਂ ਆਜ਼ਾਦ ਕਰਵਾਉਣ ਦੇ ਲਈ ਇਟਾਲੀਅਨ ਫੌਜੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਦੁਸ਼ਮਣ ਦੇ ਨਾਲ ਲੋਹਾ ਲੈਂਦੇ ਹੋਏ ਸ਼ਹੀਦ ਹੋਏ। ਪੰਜਾਹ ਹਜ਼ਾਰ ਤੋਂ ਉੱਪਰ ਦੂਜੀ ਵਿਸ਼ਵ ਜੰਗ ਦੌਰਾਨ ਭਾਰਤੀ ਫੌਜੀਆਂ ਨੇ Italy ਦੇ Italy ਨੂੰ ਆਜ਼ਾਦ ਕਰਵਾਉਣ ਦੇ ਲਈ ਆਪਣਾ ਯੋਗਦਾਨ ਦਿੱਤਾ ਤੇ ਹਜ਼ਾਰਾਂ ਫੌਜੀ ਇਸ ਜੰਗ ਦੇ ਵਿੱਚ ਸ਼ਹੀਦ ਹੋਏ, ਜਿਨ੍ਹਾਂ ਦੀਆਂ Italy ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਮਾਰਕਾਂ ਬਣੀਆਂ ਹੋਈਆਂ ਆ ਤੇ ਰਹਿੰਦੀ ਦੁਨੀਆ ਤੱਕ ਇਹਨਾਂ ਭਾਰਤੀ ਫੌਜੀਆਂ ਨੂੰ ਇਟਾਲੀਅਨ ਲੋਕ ਸਜਦਾ ਕਰਦੇ ਰਹਿਣਗੇ। ਸਾਡਾ ਅੱਜ ਦਾ ਪ੍ਰੋਗਰਾਮ ਵੀ ਇਹਨਾਂ ਭਾਰਤੀ ਫੌਜੀਆਂ ਨੂੰ ਸਮਰਪਿਤ ਹੈ, ਜਿਨ੍ਹਾਂ ਨੂੰ ਕਿ ਇੱਕ ਵਿਸ਼ੇਸ਼ ਸ਼ਰਧਾਂਜਲੀ ਸਮਾਰੋਹ ਦੌਰਾਨ ਯਾਦ ਕੀਤਾ ਜਾ ਰਿਹਾ ਆ। ਭਾਰਤੀ ਅੰਬੈਸੀ ਰੋਮ ਵੱਲੋਂ ਸਾਡੇ ਸਤਿਕਾਰਤ ਰਾਜਦੂਤ ਮੈਡਮ ਵਾਣੀ ਰਾਓ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਗਰ ਕੌਂਸਲ ਕਸੀਨੋ ਦੇ ਸਹਿਯੋਗ ਦੇ ਨਾਲ ਮਿਲਟਰੀ ਕਬਰਸਤਾਨ ਕਸੀਨੋ ਵਿਖੇ ਇੱਕ ਵਿਸ਼ੇਸ਼ ਸ਼ਰਧਾਂਜਲੀ ਸਮਾਰੋਹ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਕਿ ਭਾਰਤੀ ਅੰਬੈਸੀ ਰੋਮ ਤੋਂ ਉਪ ਰਾਜਦੂਤ ਸ਼੍ਰੀ ਗੌਰਵ ਗਾਂਧੀ, ਸੁਰੱਖਿਆ ਕਮਿਸ਼ਨ ਦੇ ਕਰਨਲ ਰੋਹਨ ਫਾਨੀਕਰ ਤੇ ਨਗਰ ਕੌਂਸਲ ਕਸੀਨੋ ਤੋਂ ਮੇਅਰ ਐਂਜੋ ਸਲੇਰਾ ਉਚੇਚੇ ਤੌਰ ਤੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਪਹੁੰਚੇ ਹੋਏ ਹਨ। ਇਸ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਵਿਸ਼ੇਸ਼ ਤੌਰ ਤੇ ਸੈਨਾ ਮੈਡਲ ਬ੍ਰਿਗੇਡੀਅਰ ਪ੍ਰਦੀਪ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਵਫਦ ਹਵਾਈ ਅਧਿਕਾਰੀਆਂ ਦਾ ਭਾਰਤੀ ਯੁੱਧ ਸੈਨਾ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਆਇਆ ਹੋਇਆ ਆ। ਇਟਾਲੀਅਨ ਬੈਂਡ ਜਿੱਥੇ ਕਿ ਸ਼ਹੀਦਾਂ ਨੂੰ ਆਪਣੀਆਂ ਧੁਨਾਂ ਦੇ ਰਾਹੀਂ ਸ਼ਰਧਾ ਦੇ ਫੁੱਲ ਭੇਟ ਕਰ ਰਿਹਾ ਆ, ਉੱਥੇ ਹੀ ਮੋਹ ਦੀਆਂ ਤੰਦਾਂ ਦੀ ਗਵਾਹੀ ਭਰਦੀਆਂ ਇਹ ਧੁਨਾਂ ਇੱਕ ਵੱਖਰਾ ਨਜ਼ਾਰਾ ਪੇਸ਼ ਕਰ ਰਹੀਆਂ ਆ। ਭਾਰਤ ਤੇ Italy ਦੇ ਆਪਸੀ ਪਿਆਰ ਦੀ ਗਵਾਹੀ ਭਰ ਰਹੀਆਂ ਹਨ ਕਿ ਕਿਸ ਤਰ੍ਹਾਂ ਜਿਹੜਾ ਇਹ ਪਿਆਰ ਆ ਕੋਈ ਅੱਜ ਦਾ ਨਹੀਂ, ਇਹ ਕਈ ਦਹਾਕਿਆਂ ਤੋਂ ਭਾਰਤ ਤੇ Italy ਦਾ ਆਪਸੀ ਪਿਆਰ ਜਿਹੜਾ ਇੱਕ ਵਿਲੱਖਣ ਮਿਸਾਲ ਹੈ ਦੁਨੀਆ ਦੇ ਵਿੱਚ, ਜਿਸ ਦੇ ਲਈ ਭਾਰਤੀ ਫੌਜੀਆਂ ਨੇ ਹੱਸਦਿਆਂ ਹੱਸਦਿਆਂ ਸ਼ਹੀਦੀ ਜਾਮ ਪੀਤੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਮਿਲਟਰੀ ਕਬਰਸਤਾਨ ਕਸੀਨੋ ਵਿਖੇ, ਜਿੱਥੇ ਕਿ ਸ਼ਹੀਦਾਂ ਨੂੰ, ਭਾਰਤੀ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ। ਇਹ ਭਾਰਤੀ ਸ਼ਹੀਦ ਜਿਹੜੇ ਕਿ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ, ਪੰਜਾਬ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ ਤੋਂ ਕਈ ਹੋਰ ਸੂਬਿਆਂ ਤੋਂ ਸਨ, ਵੱਖ-ਵੱਖ ਧਰਮਾਂ ਦੇ ਹੁੰਦਿਆਂ ਹੋਇਆਂ ਵੀ ਇੱਕ ਮਕਸਦ ਲਈ ਲੜੇ ਤੇ ਵੱਖਰੀ ਮਿਸਾਲ ਪੇਸ਼ ਕਰਦਿਆਂ ਸ਼ਹੀਦੀ ਜਾਮ ਪੀ ਗਏ, ਜਿਨ੍ਹਾਂ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਂਦਾ ਰਹੇਗਾ। ਆਓ ਅਸੀਂ ਆਪਣੇ ਦਰਸ਼ਕਾਂ ਨੂੰ ਲੈ ਕੇ ਚੱਲਦੇ ਹਾਂ ਮਿਲਟਰੀ ਕਬਰਸਤਾਨ ਕਸੀਨੋ ਵਿਖੇ। ਕੈਮਰਾਮੈਨ ਅਜੇ ਦੇ ਨਾਲ ਦਲਵੀਰ ਸਿੰਘ ਕੈਂਥਕਰੀਆ।